ਪੰਚਾਇਤੀ ਚੋਣਾਂ ਦਾ ਜਿਹੜਾ ਮਾਹੌਲ ਹੈ, ਲਗਾਤਾਰ ਜਿਹੜਾ ਸਰਗਰਮ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਅੱਜ ਜਿਹੜਾ ਨੋਮੀਨੇਸ਼ਨ ਭਰਨ ਦੀ ਆਖਰੀ ਦਿਨ ਹੈ ਤੇ ਸਮਾਣਾ ਦੇ ਪਬਲਿਕ ਕਾਲਜ ਦੇ ਵਿੱਚ ਅੱਜ ਸਮਾਣਾ ਦੇ ਨਾਲ ਲੱਗਦੇ ਇੱਕ ਸੌ ਕੁਛ ਪਿੰਡਾਂ ਦੇ ਵਿੱਚੋਂ ਸਰਬਸੰਮਤੀ ਵੀ ਕੁਝ ਪਿੰਡਾਂ ਦੀ ਹੋਈ ਹੈ ਤੇ ਕੁਝ ਪਿੰਡਾਂ ਦੇ ਵੱਲੋਂ ਅੱਜ ਜਿਹੜੇ ਹੈ ਆਪਣੇ ਨਾਮਜ਼ਦਗੀ ਦੇ ਫਾਰਮ ਭਰੇ ਜਾ ਰਹੇ ਨੇ। ਲੇਕਿਨ ਗਿਆਰਾਂ ਵਜੇ ਜਿਹੜਾ ਨਾਮਜ਼ਦਗੀ ਭਰਨ ਦੇ ਫਾਰਮ ਦਾ ਟਾਈਮ ਜਿਹੜਾ ਸ਼ੁਰੂ ਹੋਇਆ ਹੈ ਤੇ ਇਹ ਟਾਈਮ ਜਿਹੜਾ ਤਿੰਨ ਵਜੇ ਤੱਕ ਹੀ ਜਿਹੜਾ ਰੱਖਿਆ ਗਿਆ ਹੈ ਤੇ ਉਸ ਤੋਂ ਬਾਅਦ ਜਿਹੜੇ ਲੋਕ ਅੰਦਰ ਆ ਚੁੱਕੇ ਨੇ ਆਪਣੀ ਲਾਈਨਾਂ ਦੇ ਵਿੱਚ, ਉਹਨਾਂ ਦੇ ਹੀ ਜਿਹੜੇ ਕਾਗਜ਼ ਨੇ ਸਬਮਿਟ ਕੀਤੇ ਜਾਣੇ ਨੇ ਤੇ ਜਿਹੜੇ ਬਾਹਰ ਰਹਿ ਗਏ ਉਹਨਾਂ ਦਾ ਕੋਈ ਵੀ ਕਾਗਜ਼ ਜਿਹੜਾ ਸਬਮਿਟ ਨਹੀਂ ਕੀਤਾ ਜਾਣਾ। ਤੇ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਮਹਿਲਾਵਾਂ ਵੱਲੋਂ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲਿਆ ਕੇ ਆਪਣੀ ਜਿਹੜਾ ਨਾਮਜ਼ਦਗੀ ਦੇ ਫਾਰਮ ਭਰੇ ਗਏ ਨੇ। ਤੇ ਲੇਕਿਨ ਲੋਕਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਇੱਕ ਦਿਨ ਦੇ ਵਿੱਚ ਜਿਹੜੇ ਫਾਰਮ ਨੇ ਇਹ ਕਦੇ ਵੀ ਪੂਰੇ ਨਹੀਂ ਹੋ ਸਕਦੇ ਤੇ ਇਹਨਾਂ ਵੱਲੋਂ ਜਿਹੜਾ ਗੁਹਾਰ ਲਗਾਈ ਗਈ ਹੈ ਕਿ ਇੱਕ ਦਿਨ ਜਿਹੜਾ ਹੋਰ ਦਿੱਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਦੇ ਫਾਰਮ ਰਹਿ ਗਏ ਉਹਨਾਂ ਦੇ ਭਰ ਸਕਣ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ report, public Samana news. Sir, ਅੱਜ ਪੰਚਾਇਤੀ ਚੋਣਾਂ ਦਾ ਆਖਰੀ ਦਿਨ ਹੈ ਔਰ ਆਖਰੀ ਦਿਨ ਜਿਹੜੇ ਨੋਮੀਨੇਸ਼ਨ ਹੋ ਰਹੇ ਨੇ, ਕਿੱਦਾਂ ਦੇ ਸਰ ਪਬਲਿਕ ਕਾਲਜ ਦੇ ਵਿੱਚ ਜਿਹੜੇ ਇਸ ਟਾਈਮ ਸਿਸਟਮ ਦਿਖ ਰਿਹਾ?
ਇਸ ਤਰ੍ਹਾਂ ਜੀ, ਮੈਂ ਇੱਥੇ ਹੀ ਹੈਗਾ ਅੱਜ ਤੇ ਇਹ ਹੈ ਵੀ ਜੇ ਜਿਨ੍ਹਾਂ ਨੇ ਅੱਜ ਫਾਰਮ ਭਰਨੇ ਨੇ, ਬਹੁਤ ਸਾਰੇ ਲੋਕ ਉਹ ਆਪਣੇ ਸਪੋਰਟਰਾਂ ਨੂੰ ਨਾਲ ਲਿਆਉਂਦੇ ਆ ਤੇ ਰਸ਼ ਇੱਕ ਵਾਰੀ ਸੁਬਾਹ ਹੋ ਗਿਆ ਸੀ। ਫਿਰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਮੈਂ ਖੁਦ ਤੇ ਸਾਡੇ ਨਾਇਬ ਸਾਹਿਬ, ਅਸੀਂ ਲੇਡੀਜ਼ ਦੀ ਲਾਈਨ ਅਲੱਗ ਕਰਵਾ ਦਿੱਤੀ ਹੈ ਜੀ ਤੇ ਜੈਂਟਸ ਦੀ ਅਲੱਗ, ਤੇ ਉੱਪਰ ਮੇਰਾ ਸਟਾਫ ਲੱਗਿਆ ਹੋਇਆ ਹੈਗਾ ਜੀ ਤੇ ਹੁਣ ਸਮੂਥਲੀ ਚੱਲ ਰਿਹਾ। ਤੇ ਇਹ ਬੇਨਤੀ ਹੈ ਵੀ ਸਾਰੇ ਜਿਹੜੇ ਚੋਣ ਲੜਨ ਵਾਲੇ ਨੇ ਵੀ ਤਿੰਨ ਵਜੇ ਤੱਕ ਜਿਹੜਾ ਇੰਟਰ ਹੋ ਜਾਏਗਾ ਉਹਦੇ ਫਾਰਮ ਜ਼ਰੂਰ ਜਿਹੜੇ ਹੈਗੇ ਆ ਲਏ ਜਾਣਗੇ। ਟਾਈਮ ਸਿਰ ਆਪਦਾ ਪਹੁੰਚ ਕੇ ਇੰਟਰ ਕਰ ਲਓ ਜੀ। ਦੂਸਰਾ, ਜਿਹੜੇ ਆਪਣੇ ਸਪੋਰਟਰ ਨਾਲ ਲੈ ਕੇ ਆਏ ਵੀ ਉਹਨਾਂ ਦਾ ਤਾਂ ਕੋਈ ਕੰਮ ਨਹੀਂ ਹੈਗਾ ਜੀ। ਇਹ ਜਦੋਂ ਸਪੋਰਟਰਾਂ ਦਾ ਜਿਹੜਾ ਸਹਿਯੋਗ ਲੈਣਾ ਉਹ ਵੋਟਾਂ ਵਾਲੇ ਦਿਨ ਲੈਣ ਜੀ, ਤੇ ਤਾਂ ਜੋ ਇਹ ਪ੍ਰਸ਼ਾਸਨ ਜਿਹੜਾ ਹੈਗਾ ਆਪਣਾ ਜਿਹੜਾ ਇਹ ਕੰਮ ਸਮੂਥਲੀ ਚਲਾ ਸਕੇ।
ਤੇ ਸਰ, ਇਹ ਨੋਮੀਨੇਸ਼ਨ ਭਰਨ ਦਾ ਆਖਰੀ ਟਾਈਮ ਕਿੰਨੇ ਵਜੇ ਤੱਕ ਦਾ ਜੀ?
ਤਿੰਨ ਵਜੇ ਤੱਕ ਹੈ ਜੀ। ਤਿੰਨ ਵਜੇ ਜਿਹੜਾ ਇੰਟਰ ਹੋ ਗਿਆ ਇਸ ਪ੍ਰਮਿਸ ਦੇ ਵਿੱਚ, ਉਹਦੇ ਫਾਰਮ ਜਮ੍ਹਾਂ ਕਰਾਇਆ ਜਾਣਗੇ।
ਠੀਕ ਹੈ। ਤੇ ਸਰ, ਹਾਲੇ ਤੱਕ ਕੋਈ ਗੱਲਬਾਤ ਹੋਰ ਸਭ ਠੀਕ ਹੈ?
ਬਿਲਕੁਲ ਸਹੀ ਚੱਲ ਰਿਹਾ ਜੀ। ਤੇ ਇਹ ਹੈਗਾ ਵੀ ਉਹ ਲੇਡੀ ਦੀ ਲਾਈਨ ਅਲੱਗ ਲਵਾਉਣ ਕਰਕੇ ਥੋੜ੍ਹਾ ਸੌਖਾ ਹੋ ਗਿਆ ਤੇ ਉੱਪਰ ਮੇਰੇ ਜਿਹੜੇ ਸਟਾਫ ਨੇ ਉਹ ਸਾਰਾ ਟ੍ਰੇਨਡ ਹੈ, ਜਿਹੜਾ ਲੱਗੇ ਨੇ R O, A R O and ਉਹਨਾਂ ਦਾ ਸਪੋਰਟਿੰਗ ਸਟਾਫ, ਤੇ ਬਕਾਇਦਾ ਫਾਈਲ ਜਮ੍ਹਾਂ ਕਰਕੇ ਰਸੀਦ ਦਿੱਤੀ ਜਾ ਰਹੀ ਹੈ।